ਉਹਨਾਂ ਦਾ ਕਹਿਣਾ ਵੀ ਸਾਡੇ ਤੋਂ ਅੱਜ ਤੱਕ ਕੋਈ ਵੀ ਸੰਸਥਾ ਸਾਡੇ ਅੰਦਰ ਤੱਕ ਪਹੁੰਚ ਨਹੀਂ ਕੀਤੀ ਹੈ। ਜੋ ਵੀ ਸੰਸਥਾਵਾਂ ਆਈਆਂ, ਜੋ ਪਿੱਛੇ ਪਿੱਛੇ ਪਿੰਡ ਜਿਹੜੇ ਉੱਚੇ ਪਿੰਡ ਆ, ਉੱਥੇ ਤੱਕ ਹੀ ਜਿਹੜਾ ਸਮਾਨ ਜੋ ਵੀ ਪਹੁੰਚਦਾ ਰਿਹਾ ਤੇ ਸਾਡੇ ਤੱਕ ਕੋਈ ਸਹੂਲਤਾਂ ਨਾ ਕੋਈ ਮੈਡੀਕਲ ਆਈ ਆ, ਨਾ ਕੋਈ ਸਾਨੂੰ ਰਾਸ਼ਨ ਮਿਲਿਆ। ਤੇ ਅਸੀਂ ਅੱਜ ਇਸ ਲਾਈਵ ਹੋਣ ਦੇ ਮਾਧਿਅਮ ਰਾਹੀਂ ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਸਾਡੀਆਂ ਬਹੁਤ ਸੰਸਥਾਵਾਂ ਜਿਹੜੀਆਂ ਪੇਂਡੂ ਆ ਲੋਕ, ਸਾਡਾ ਪੰਜਾਬ ਹੀ ਬਹੁਤ ਉਤਸ਼ਾਹਿਤ, ਮੈਂ ਕਹਿੰਦਾ ਕਿਸੇ ਦੀ ਹੈਲਪ ਕਰਨ ਲਈ ਸਭ ਤੋਂ ਅੱਗੇ ਆਉਂਦਾ ਪੰਜਾਬ। ਤੇ ਪੰਜਾਬ ਦੇ ਜਿਹੜੇ ਨੌਜਵਾਨ ਆ, ਪਿੰਡਾਂ ਪਿੰਡਾਂ ਵਿੱਚ ਜਿਹੜੀ ਆ ਪੈਸੇ ਇਕੱਠੇ ਕਰਦੇ ਪਏ ਆ ਲੋੜਵੰਦ ਹੜ੍ਹ ਪੀੜਤਾਂ ਦੇ ਲਈ। ਤੇ ਮੈਂ ਉਹਨਾਂ ਨੂੰ ਇੱਕ ਸੰਦੇਸ਼ ਜ਼ਰੂਰ ਦੇਣਾ ਚਾਹੁੰਦਾ ਕਿ ਅਜੇ ਜਿਹੜਾ ਪਾਣੀ ਆ, ਜਿਹਨਾਂ ਕੋਲ ਬੇੜੀਆਂ ਹੈਗੀਆਂ, ਉਹ ਤਾਂ ਉੱਪਰ ਦਾ ਕਰ ਰਹੇ ਜਿਹੜਾ ਸਮਾਨ ਸਮੱਗਰੀ ਜਿਹੜੀ ਅੰਦਰ ਪਿੰਡਾਂ ਦੇ ਪਾਣੀ ਜਿੱਦਾਂ ਇੱਥੋਂ ਜਾਣਾ ਅੱਗੇ ਬੜਾ ਮੁਸ਼ਕਲ ਹੈਗਾ। ਇਹ ਮੈਂ ਕਹਿਣਾ ਚਾਹੁੰਦਾ 2, 4, 5, 10 ਦਿਨਾਂ ਤੱਕ ਜਿਹੜਾ ਪਾਣੀ ਦਾ ਪੱਧਰ ਨੀਵਾਂ ਹੋਣਾ ਹੈਗਾ। ਉਸ ਤੋਂ ਬਾਅਦ ਜਿਹੜੇ ਪਿੰਡਾਂ ਨੂੰ ਮੇਨ ਲੋੜ ਆ, ਨੀਡ ਜਿਹੜੇ ਪਰਸਨ, ਉਹਨਾਂ ਨੂੰ ਰਾਸ਼ਨ ਦੀ ਵੀ ਲੋੜ ਆ, ਮੈਡੀਕਲਾਂ ਦੀ ਵੀ ਲੋੜ ਆ, ਤੇ ਉਹ ਆਪਾਂ ਥੋੜ੍ਹਾ ਵੇਟ ਕਰੀਏ, ਬਹੁਤੀ ਕਾਹਲੀ ਨਾ ਕਰੀਏ। ਅਸੀਂ ਜੋ ਰਾਸ਼ਨ ਪਾਣੀ ਜੋ ਵੀ ਸਮਾਨ ਆ, ਅਸੀਂ ਉੱਪਰਲੇ ਪਿੰਡਾਂ ਨੂੰ ਪਹੁੰਚਾਈ ਜਾਂਦੇ ਆ, ਉਹ ਲੈ ਲੈ ਕੇ ਜਮ੍ਹਾਂ ਕਰੀ ਜਾਂਦੇ ਆ। ਜਿਹੜੇ ਵੀ ਵਿੱਚ ਕੁਛ ਰਹਿੰਦੇ ਬੰਦੇ ਜਿਹੜੇ ਭਾਵਨਾ ਰੱਖਦੇ ਆ, ਉਹ ਜਮ੍ਹਾਂ ਕਰੀ ਜਾਂਦੇ, ਤਾਂ ਜਿਹੜਾ ਲੋੜਵੰਦਾਂ ਤੱਕ ਸਮਾਨ ਨਹੀਂ ਪਹੁੰਚਦਾ। ਅੱਜ ਸਾਨੂੰ ਆਹ ਪਿੰਡ ਦੋਊਵਾਲ ਹੈਗਾ, ਇੱਥੇ ਡੇਰੇ 'ਚ ਪਹੁੰਚੇ ਆ, ਉਹਨਾਂ ਦੇ ਹਾਲਾਤ ਦੇਖ ਕੇ ਬੜਾ ਦੁੱਖ ਲੱਗਾ। ਤੇ ਮੈਂ ਸਾਰੇ ਬੰਦਿਆਂ ਨੂੰ ਅਪੀਲ ਕਰਦਾ ਵੀ ਅਜੇ ਵੇਟ ਕਰਕੇ ਜਿਹੜਾ ਸਿਸਟਮ ਮੈਡੀਕਲ ਚੱਲਿਆ ਜਾਵੇ। ਮਦਦ ਹਰੇਕ ਦੀ ਹੋਣੀ ਚਾਹੀਦੀ ਆ, ਹਰੇਕ 'ਚ ਭਾਵਨਾ ਹੈਗੀ ਕਰਨ ਦੀ। ਅਸੀਂ ਚਾਹੁੰਦੇ ਹਾਂ ਹਰੇਕ ਇੱਕ ਪੈਸਾ ਜਿਹੜਾ ਵੀ ਆ ਉਹ ਪ੍ਰੋਪਰ ਚੈਨਲ ਲੋਕਾਂ ਤੱਕ ਪਹੁੰਚੇ। ਇੱਥੇ ਲੋਕਾਂ ਦਾ ਦਰਦ ਦੇਖਿਆ ਨਹੀਂ ਜਾ ਸਕਦਾ, ਲੋਕਾਂ ਨੂੰ ਮੈਡੀਕਲ ਸਹੂਲਤ ਦੀ ਵੀ ਬੜੀ ਪ੍ਰੋਬਲਮ ਆ ਰਹੀ ਆ, ਕੋਈ ਖਾਣੇ ਦਾ ਬੜਾ ਬੰਦੋਬਸਤ ਆ, ਰਾਤ ਨੂੰ ਰੋਟੀ ਖਾਣ ਨੂੰ ਹੈ ਨਹੀਂ, ਇੱਦਾਂ ਦੇ ਹਾਲਾਤ ਹੋਏ ਆ। ਡੇਰਿਆਂ 'ਚ ਲੋਕ ਬੈਠੇ ਆ, ਪਸ਼ੂ ਉਹਨਾਂ ਦੇ ਉੱਪਰਲੇ ਪਿੰਡ 'ਚ ਬੈਠੇ ਹੋਏ ਆ ਸਾਰੇ। ਤਾਂ ਇਹ ਆਪਣਾ ਮੋਟਰਸਾਈਕਲ ਦੇਖ ਸਕਦੇ ਆ ਤੁਸੀਂ, ਉਹ ਮੋਟਰਸਾਈਕਲ ਜਿਹੜੇ ਰੋਡ 'ਤੇ ਲਾਉਂਦੇ ਹੈਗੇ ਆ। ਉਸ ਤੋਂ ਬਾਅਦ ਅਗਰ ਪੈਦਲ ਜਾਂਦੇ ਆ, ਲੱਕ ਲੱਕ ਤੱਕ ਪਾਣੀ ਜਾ ਕੇ ਅੰਦਰ ਆਪਣੇ ਘਰਾਂ ਤੱਕ ਪਹੁੰਚ ਕਰਦੇ ਆ। ਕੁਛ ਕੁ ਘਰ ਇਹਨਾਂ ਦੇ ਉੱਚੇ ਹੈਗੇ ਆ, ਉੱਥੇ ਬੈਠੇ ਹੋਏ ਆ ਪਬਲਿਕ। ਤੇ ਸਾਰੀਆਂ ਸੰਸਥਾਵਾਂ, NGO ਨੂੰ ਮੈਂ ਬੇਨਤੀ ਕਰੂੰਗਾ, ਇਹੋ ਜਿਹੇ ਪਿੰਡ ਅਡੋਪਟ ਕਰੋ ਜਿੱਥੇ ਕੋਈ ਬਾਕੀ ਸੰਸਥਾਵਾਂ ਨਹੀਂ ਪਹੁੰਚਦੀਆਂ, ਉਹ ਆਪਣਾ ਜਿਹੜਾ ਇਹਨਾਂ ਤੱਕ ਰਾਸ਼ਨ ਲੈ ਕੇ ਪਹੁੰਚਣ, ਹੋਰ ਮੈਡੀਕਲ ਸਹੂਲਤਾਂ। ਬਾਕੀ ਅਸੀਂ ਡਾਕਟਰ ਨਿਰਮਲ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਬੀੜਾ ਚੁੱਕਿਆ ਹੋਇਆ ਮੈਡੀਕਲ ਦਾ, ਇਹ ਲਗਾਤਾਰ ਸਾਡਾ ਨਿਰੰਤਰ ਜਾਰੀ ਰਹੇਗਾ। ਆਪਾਂ ਪਹੁੰਚ ਕਰ ਰਹੇ ਹਾਂ, ਜਿੱਥੇ ਤੱਕ ਸਾਡੀਆਂ ਗੱਡੀਆਂ ਪਹੁੰਚ ਸਕਦੀਆਂ, ਅਸੀਂ ਉੱਥੇ ਕੋਸ਼ਿਸ਼ ਕਰ ਰਹੇ ਹਾਂ। ਤੇ ਬਾਕੀ ਥੋੜ੍ਹਾ ਬਾਕੀ ਸੰਸਥਾਵਾਂ ਨੂੰ ਮੈਂ ਕਹੂੰਗਾ ਵੇਟ ਕਰਨ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਜਿਹੜੀ ਪਸ਼ੂ ਜਿੱਦਾਂ ਦੱਬ ਗਏ ਵਾ, ਉਹਨਾਂ ਦੀ ਜਿਹੜੇ ਮਰਨ ਤੋਂ ਬਾਅਦ ਜਿਹੜੀ ਬਦਬੂ ਆਉਣੀ ਆ ਜਾਂ ਉਹਨਾਂ ਬਿਮਾਰੀਆਂ ਫੈਲਣੀਆਂ, ਡੇਂਗੂ ਮਲੇਰੀਆ ਤਾਂ ਪਹਿਲੇ ਫੈਲਿਆ ਹੋਇਆ, ਇਹ ਆਉਣ ਵਾਲੇ ਟਾਈਮ 'ਚ ਹੋਰ ਬਿਮਾਰੀਆਂ, ਇੰਨਾ ਘਾਤਕ ਬਿਮਾਰੀਆਂ ਆਉਣ ਦਾ ਡਰ ਆ। ਤੇ ਮੈਂ ਬਿਮਾਰੀਆਂ ਬਾਰੇ ਤੁਹਾਨੂੰ ਡਾਕਟਰ ਸਾਹਿਬ ਦੀ ਜ਼ਿਆਦਾ ਡਿਟੇਲ ਦੱਸਣਗੇ। ਤੇ ਮੈਂ ਇਹੀ ਕਹਿੰਦਾ ਵੀ ਅੱਜ ਅਸੀਂ ਦੋਊਵਾਲ ਪਿੰਡ 'ਚ ਪਹੁੰਚੇ ਹਾਂ। ਇਸ ਤੋਂ ਇਲਾਵਾ ਅਸੀਂ ਹੋਰ ਪਿੰਡਾਂ 'ਚ ਅਜੇ ਕੂਚ ਕਰਨਾ, ਲਗਭਗ 100 ਦੇ ਮਰੀਜ਼ ਆਪਾਂ ਇੱਥੇ ਦੇਖੇ ਆ। ਤੇ ਬਾਕੀ ਜਿਹੜੇ ਆਉਣ ਅੱਗੇ ਜਿਹੜੇ ਪਿੰਡਾਂ 'ਚ ਅਸੀਂ ਮੂਵ ਕਰਨਾ, ਥੋੜ੍ਹਾ ਇੱਕ ਉੱਪਰ ਤੁਸੀਂ ਦੇ ਉੱਪਰ ਵੀ ਜਿਹੜੇ ਆ ਪਿੰਡਾਂ 'ਚੋਂ ਗਏ ਹੋਏ ਆ, ਉਹਨਾਂ ਨੂੰ ਵੀ ਮੈਡੀਸਨ ਦੇਣੀ ਆ ਆਪਾਂ। ਆਉਣ ਵਾਲੇ ਟਾਈਮ ਵਿੱਚ ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜੇ ਡੰਗਰਾਂ ਦੀਆਂ ਬਿਮਾਰੀਆਂ ਵੀ ਵੱਧ ਰਹੀਆਂ, ਤੇ ਸਾਡੀ ਸਮੁੱਚੀ ਟੀਮ ਵੱਲੋਂ ਜਿਹੜੇ ਡੰਗਰਾਂ ਦੇ ਇਲਾਜ ਲਈ ਵੀ ਸਾਡੇ ਡਾਕਟਰ ਸਾਹਿਬ ਪ੍ਰੋਪਰ ਜਿਹੜੇ ਡਿਗਰੀ ਹੋਲਡਰ ਸਾਡੇ ਨਾਲ ਆਉਣਗੇ ਤੇ ਉਹ ਡੰਗਰਾਂ ਦਾ ਵੀ ਨਾਲ ਇਲਾਜ ਕਰਨਗੇ। ਮੈਂ ਹੁਣ ਡਾਕਟਰ ਨਿਰਮਲ ਸਿੰਘ ਜੀ ਨੂੰ ਬੇਨਤੀ ਕਰੂੰਗਾ, ਉਹ ਬਿਮਾਰੀਆਂ ਬਾਰੇ ਦੱਸਣ। ਉਸ ਉਪਰੰਤ ਮੈਂ ਆਪਣੇ ਦੀਪਕ ਭਾਜੀ ਨੂੰ ਇੱਕ ਬੇਨਤੀ ਕਰੂੰਗਾ ਵੀ Aapna Punjab ਚੈਨਲ ਆ ਇਹਨਾਂ ਕੋਲ, ਤੇ ਜਿਹੜੇ ਪਬਲਿਕ ਦੀ ਆਵਾਜ਼ ਜਿਹੜੀ ਸਰਕਾਰ ਤੱਕ ਜ਼ਰੂਰ ਪਹੁੰਚਾਉਣ, ਕਿਉਂਕਿ ਬੜੇ ਹਾਲਾਤ ਮਾੜੇ ਆ ਇੱਧਰ, ਇਹ ਜਿਹੜੇ ਇਹ ਪਹੁੰਚਾ ਸਕਦੇ ਆ। ਜ਼ਿਆਦਾ ਨਾ ਕਹਿੰਦੇ ਹੋਏ ਤੇ ਡਾਕਟਰ ਨਿਰਮਲ ਸਿੰਘ ਜੀ ਦੱਸਣਗੇ।
ਹਾਂਜੀ। ਅੱਜ ਆਪਾਂ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਵਿੱਚ ਇੱਥੇ ਇੱਕ ਉਹਨਾਂ ਪਿੰਡਾਂ ਵਿੱਚ ਆਏ ਹੈਗੇ ਜਿੱਥੇ ਕਿ ਅਜੇ ਤੱਕ ਕੋਈ ਵੀ ਨਾ ਤਾਂ ਸੰਸਥਾ ਪਹੁੰਚੀ ਹੈਗੀ ਆ ਤੇ ਨਾ ਹੀ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਹੈਗਾ। ਅਸੀਂ ਐਜ਼ ਏ ਮੈਡੀਸਨ ਜਿਹੜੀ ਸੀਗੀ ਆਪਾਂ ਸਾਰੀ ਲੈ ਕੇ ਆਏ ਸੀਗੇ ਤੇ ਅਸੀਂ ਦੇਖਿਆ ਕਿ ਵੀ ਲੋਕਾਂ ਦੇ ਸਕਿਨ ਇਨਫੈਕਸ਼ਨ ਜਿਹੜੀ ਹੈਗੀ ਆ ਉਹ ਕਾਫੀ ਹੋ ਰਹੀਆਂ ਹੈਗੀਆਂ, ਉਹਦੇ ਲਈ ਮੈਡੀਸਨ ਵਗੈਰਾ ਪ੍ਰੋਵਾਈਡ ਕਰਾਈ ਹੈਗੀ ਆ। ਉਸ ਤੋਂ ਬਾਅਦ ਤਾਂ ਕਿ ਕਿਉਂਕਿ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਘੱਟ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਮੱਛਰਾਂ ਵਗੈਰਾ ਦੀ ਪ੍ਰੋਬਲਮ ਜਿਹੜੀ ਹੈਗੀ ਆ ਹੋ ਸਕਦੀ ਹੈਗੀ ਆ, ਉਹਦੇ ਲਈ ਆਪਾਂ ਉਹਨਾਂ ਨੂੰ ਮੋਸਕੀਟੋ ਕੋਇਲਸ ਵਗੈਰਾ, ਮੱਛਰਦਾਨੀਆਂ ਦੇਣ ਦਾ ਜਿਹੜਾ ਹੈਗਾ ਉਹ ਵੀ ਆਪਾਂ ਕੀਤਾ ਹੈਗਾ। ਬਾਕੀ ਜਿਹੜੀ ਲੇਡੀਜ਼ ਸੀਗੀਆਂ, ਸਾਡੇ ਕੋਲ ਲੀਡ ਡਾਕਟਰ ਨਾਲ ਹੈਗੇ ਤੇ ਆਪਾਂ ਉਹਨਾਂ ਦੇ ਨਾਲ ਰਲ ਕੇ ਜਿਹੜੇ ਲੇਡੀਜ਼ ਸੀਗੀਆਂ ਉਹਨਾਂ ਨੂੰ ਸੈਨੀਟਰੀ ਪੈਡਸ ਵਗੈਰਾ ਜਿਹੜੇ ਹੈਗੇ ਉਹ ਮੁਹੱਈਆ ਕਰਾਏ, ਬੱਚਿਆਂ ਨੂੰ ਡਾਈਪਰਸ ਵਗੈਰਾ ਜਿਹੜੇ ਮੁਹੱਈਆ ਕਰਾਏ ਹੈਗੇ ਆ। ਬਾਕੀ ਜੋ ਵੀ ਕਿਸੇ ਨੂੰ ਕੋਈ ਮੈਡੀਸਨ ਦੀ ਲੋੜ ਸੀਗੀ ਉਹ ਅਸੀਂ ਘਰ ਘਰ ਜਾ ਕੇ ਪਹੁੰਚਾ ਕੇ ਆਏ। ਤੇ ਆਪਾਂ ਬੜੇ ਹੈਰਾਨ ਹੋਏ ਦੇਖ ਕੇ ਕਿ ਲੋਕਾਂ ਦੇ ਘਰ ਦੇ ਵਿੱਚ 4-4 ਫੁੱਟ ਤੱਕ ਪਾਣੀ, ਕਿਸ ਤਰੀਕੇ ਨਾਲ ਉਹ ਗੁਜ਼ਰ ਬਸਰ ਕਰ ਰਹੇ ਹੈਗੇ ਆ, ਕਿਸ ਤਰੀਕੇ ਨਾਲ ਉਹ। ਤੇ ਜਿੱਦਾਂ ਕਿ ਦੱਸਿਆ ਭਾਜੀ ਉਹਨਾਂ ਨੇ ਕਿ ਇੱਥੇ ਮੋਟਰਸਾਈਕਲ ਇੱਥੇ ਖੜ੍ਹੇ ਕਰਕੇ ਤਾਂ ਅੱਗੇ ਲੋਕ ਜਿਹੜਾ ਹੈਗਾ ਉਹ ਚੱਲ ਕੇ ਜਾ ਰਹੇ ਸੀ। ਅੱਜ ਰੱਬ ਦੀ ਥੋੜ੍ਹੀ ਜਿਹੀ ਨੇਮਤ ਹੋਈ ਹੈਗੀ ਆ ਤੇ ਥੋੜ੍ਹੀ ਧੁੱਪ ਨਿਕਲੀ ਹੈਗੀ ਆ ਤੇ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਘੱਟ ਹੋਇਆ ਹੈਗਾ ਤੇ ਇਸੇ ਕਰਕੇ ਜਿਹੜਾ ਹੈਗਾ ਆਪਾਂ ਅੱਜ ਇੱਥੇ ਮੈਡੀਸਨ ਦੇਣ ਆਏ ਹੈਗੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਅਸੀਂ ਆਪਣੀ ਟੀਮ ਵੱਲੋਂ, ਡਾਕਟਰ BR ਸਾਹਿਬ ਅੰਬੇਦਕਰ ਵੈਲਫੇਅਰ ਸੋਸਾਇਟੀ, ਇਹਨਾਂ ਵੱਲੋਂ ਆਪਾਂ ਜਿਹੜਾ ਹੈਗਾ ਨਿਰੰਤਰ ਜਿਹੜਾ ਹੈਗਾ ਜਾਰੀ ਰੱਖਾਂਗੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਤੁਸੀਂ? ਇੱਥੇ ਕੋਈ ਸੁਸਾਇਟੀ ਪਹਿਲਾਂ ਸੰਸਥਾ ਪਹੁੰਚੀ ਹੈ?
ਨਹੀਂ ਸਰ, ਹਜੇ ਤੱਕ ਕੋਈ ਨਹੀਂ ਪਹੁੰਚਿਆ। ਪਹਿਲੇ ਡਾਕਟਰ ਸਾਹਿਬ ਹੁਣੀ ਆਏ ਆ, ਜੋ ਵੀ ਤੁਹਾਡੀ ਟੀਮ ਆਈ ਹੈ, ਪਹਿਲੀ ਇੱਥੇ ਆਈ ਹੈ ਸਾਡੇ ਪਿੰਡ ਦੋਊਵਾਲ ਡੇਰਿਆਂ 'ਚ। ਹਾਂਜੀ, ਬੜੀ ਇੱਥੇ ਤੰਗੀ ਆ, ਪਰੇਸ਼ਾਨੀ ਵੀ ਆ। ਜਿਸ ਤਰ੍ਹਾਂ ਡੇਰਿਆਂ ਨੂੰ ਆ, ਪੈਰਾਂ ਪੂਰਾਂ ਦੇ ਪਾਣੀ 'ਚ ਜਾ ਜਾ ਕੇ ਜਾਂਦੇ ਆ, ਆਉਂਦੇ ਆ, ਉੱਧਰੋਂ ਮੱਛਰ ਮੁੱਛਰ ਜੋ ਵੀ ਆ, ਤੁਹਾਨੂੰ ਪਤਾ ਹੀ ਆ, 100 ਬਿਮਾਰੀਆਂ ਫੈਲਣੀਆਂ ਨੇ। ਤੇ ਬਾਕੀ ਡੰਗਰਾਂ ਦਾ ਬਹੁਤ ਬੁਰਾ ਹਾਲਾਤ ਆ। ਕੋਈ ਇੱਥੇ ਸਾਨੂੰ ਕੋਈ ਡੰਗਰ ਦੀ ਸਹੂਲਤ ਨਹੀਂ ਮਿਲੀ, ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਮਿਲੀ।
ਤੁਸੀਂ ਇੱਥੋਂ ਤੱਕ
ਪਹੁੰਚ ਗਏ, ਬੜਾ ਤੁਹਾਡਾ ਇੰਨਾ ਬੜਾ ਧੰਨਵਾਦ ਆ।
ਤੁਹਾਡਾ ਇੰਨਾ ਹੀ ਬੜਾ ਸ਼ੁਕਰੀਆ, ਤੁਸੀਂ ਇੱਥੋਂ ਤੱਕ
ਆ ਗਏ, ਇੰਨੇ ਨਾਲ ਪਾਣੀ ਚੋਂ ਦੀ ਗੱਡੀਆਂ ਖੜੀਆਂ ਨੇ, ਬੜਾ ਮਿਹਰਬਾਨੀ ਆ ਤੁਹਾਡੀ।
ਸਾਡਾ ਬੁਰਾ ਹਾਲ ਜੇ, ਪਸ਼ੂ ਸਾਡੇ ਭੁੱਖੇ ਮਰ ਗਏ ਆ ਜੀ। ਚਾਰਾ ਕੋਈ ਹੈ ਨਹੀਂ ਇੱਥੇ। ਕੋਈ ਆਇਆ ਨਹੀਂ, ਤੁਹਾਡੇ ਤੋਂ ਬਿਨਾਂ ਕੋਈ ਨਹੀਂ ਆਇਆ ਜੀ। ਅਸੀਂ ਬਹੁਤ ਤੰਗ ਆ, ਪਰੇਸ਼ਾਨ ਆ। ਇਹ ਅੱਜ 20-25 ਦਿਨ ਹੋ ਗਏ ਸਾਨੂੰ ਪਾਣੀ ਨੇ ਤੰਗ ਕੀਤਾ। ਪਾਣੀ ਦੇ ਵਿੱਚ ਰਹਿਣ ਲੱਗੇ ਆ।
ਥੋੜ੍ਹਾ ਖਾਧਾ ਜਾਂਦਾ।
ਕੋਠਿਆਂ ਤੇ ਬਹਿ ਕੇ ਅਸੀਂ ਰਾਸ਼ਨ ਪਾਣੀ ਪਕਾਉਂਦੇ ਆ, ਤੰਬੂ ਲਾਏ ਕੋਠਿਆਂ ਤੇ ਅਸੀਂ। ਅਸੀਂ ਬਹੁਤ ਪਰੇਸ਼ਾਨ ਆ, ਤੁਹਾਡੇ ਬਿਨਾਂ ਕੋਈ ਨਹੀਂ ਪਹੁੰਚਿਆ ਇੱਥੇ।
ਅਜੇ ਕੋਈ ਟੀਮ ਨਹੀਂ ਆਈ, ਕੋਈ ਕਿਸੇ ਤਰ੍ਹਾਂ ਦੀ ਟੀਮ ਕੋਈ ਨਹੀਂ।
ਕੋਈ ਪੁੱਛ ਗਿੱਛ ਨਹੀਂ ਕੀਤੀ ਸਾਡੀ ਸਰਕਾਰ ਨੇ।
ਚਲੋ, ਬੜੀ
ਤੁਹਾਡਾ ਇਹੋ ਜਿਹਾ ਧੰਨਵਾਦ ਹੈ ਜਿਹੜਾ ਤੁਸੀਂ ਪਹੁੰਚੇ ਜੀ।
ਪਹੁੰਚੇ ਹੋ।
ਸ਼ੁਕਰੀਆ ਤੁਹਾਡਾ।
ਚਲੋ, ਸਰਕਾਰਾਂ ਵੱਲੋਂ ਵੀ ਜਿਹੜੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਹਾਲਾਤ ਇੱਦਾਂ ਦੇ ਆ ਕਿ ਕਈ ਥਾਂ ਦੇ ਉੱਤੇ ਇੱਦਾਂ ਦੀ ਪ੍ਰੋਬਲਮ ਜਿਹੜੀ ਆਈ ਹੈ, ਜਿਹੜਾ ਨਹੀਂ ਪਹੁੰਚੇ। ਚਲੋ, ਇੱਦਾਂ ਦੀਆਂ ਜਿਹੜੀਆਂ ਵੈਲਫੇਅਰ ਸੁਸਾਇਟੀਆਂ ਆ ਤੇ ਉਹ ਤੁਹਾਡੇ ਤੱਕ ਪਹੁੰਚੀਆਂ। ਅੱਜ ਜਿਹੜਾ ਵੀ ਤੁਹਾਨੂੰ ਸਮਾਨ ਦੀ ਜ਼ਰੂਰਤ ਹੈ, ਜੋ ਦਵਾਈਆਂ ਦੀ ਜ਼ਰੂਰਤ ਆ ਜਾਂ ਕਿਸੇ ਤਰ੍ਹਾਂ ਦੀ ਵੀ ਹੋਰ ਜੋ ਇਹਨਾਂ ਤੋਂ ਸਮਾਨ ਪਿਆ ਆ ਤੇ ਲੇਡੀਜ਼ ਦੇ ਸੰਬੰਧੀ ਵੀ ਪਿਆ ਆ ਸਮਾਨ, ਠੀਕ ਹੈ ਨਾ, ਉਹ ਤੁਸੀਂ ਇਹਨਾਂ ਤੋਂ ਲੈ ਸਕਦੇ ਆ। ਸੋ ਇਹ ਹਾਲਾਤ ਨੇ ਜੀ। ਅਸੀਂ ਤੁਹਾਨੂੰ ਦੱਸੀਏ ਕਿ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਕਿ ਅੱਗੇ ਪਾਣੀ ਇੰਨਾ ਜ਼ਿਆਦਾ ਕਿ ਪਹਿਲਾਂ ਤਾਂ ਗੱਡੀਆਂ ਵਿੱਚ ਲਿਜਾਣ ਦੀ ਵੀ ਹਿੰਮਤ ਬਿਲਕੁਲ ਨਹੀਂ ਹੋ ਰਹੀ ਸੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਵੀ ਅੱਧਾ ਵਿੱਚ ਡੁੱਬ ਚੁੱਕਾ ਹੈ ਤੇ ਬੜੀ ਮੁਸ਼ਕਲ ਦੇ ਨਾਲ ਲੋਕੀ ਇੱਥੋਂ ਦੀ ਲੰਘ ਰਹੇ ਆ। ਤੇ ਅੱਗੇ ਵੀ ਜਾ ਕੇ ਆਏ ਆ ਕੁਛ ਘਰਾਂ ਦੇ ਵਿੱਚ ਜਿੱਥੇ 4-4 ਫੁੱਟ ਪਾਣੀ ਚੜ੍ਹਿਆ ਹੋਇਆ ਸੀ ਤੇ ਅਜਿਹੇ ਹਾਲਾਤਾਂ ਦੇ ਵਿੱਚ ਲੋਕ ਬੈਠੇ ਆ। ਤੇ ਆਪਾਂ ਵੀ ਚਲੋ ਬਾਕੀਆਂ ਨੂੰ ਵੀ ਅਪੀਲ ਕਰਦੇ ਆ ਕਿ ਮਦਦ ਵੀ ਕਰਨੀ ਆ, ਪਰ ਮਦਦ ਉੱਥੇ ਕਰਨੀ ਹੈ ਜਿੱਥੇ ਕੋਈ ਜ਼ਿਆਦਾ ਲੱਗੇ ਕਿ ਲੋੜੀਂਦੀ ਹੈ, ਤੇ ਉੱਦਾਂ ਨਹੀਂ। ਤੇ ਜਿੱਥੇ ਲੋੜੀਂਦੀ ਹੈ ਉੱਥੇ ਜ਼ਰੂਰ ਪਹੁੰਚ ਕਰਨੀ ਹੈ, ਕਿਉਂਕਿ ਦੇਖ ਸਕਦੇ ਤੁਸੀਂ ਇਹ ਹਾਲਾਤ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਵਧਣ ਦਾ ਖਾਸਾ ਜਿਹੜਾ ਉਹ ਹੋ ਸਕਦਾ ਹੈ। ਕਮਾਦ ਵੀ ਦੇਖੋ ਡੁੱਬ ਚੁੱਕਾ ਹੈ ਵਿੱਚ ਪਾਣੀ ਦੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਪੈਣੀ ਆ ਲੋਕਾਂ ਨੂੰ ਇੱਕ ਵਾਰੀ ਇਹਨਾਂ ਦੀ ਬਾਂਹ ਫੜਨ ਦੀ, ਇਹਨਾਂ ਦੀ ਮਦਦ ਕਰਨ ਦੀ। ਸੋ ਡਾਕਟਰ BR ਅੰਬੇਡਕਰ ਵੈਲਫੇਅਰ ਸੋਸਾਇਟੀ ਵੱਲੋਂ ਇਹ ਪ੍ਰਧਾਨ ਹਰਪਾਲ ਸਿੰਘ ਭੱਟੀ ਅਤੇ ਡਾਕਟਰ ਨਿਰਮਲ ਸਿੰਘ ਦੀ ਅਗਵਾਈ ਹੇਠ ਜਿਹੜੀਆਂ ਦਵਾਈਆਂ ਉਹ ਵਿਤਰਿਤ ਕੀਤੀਆਂ ਜਾ ਰਹੀਆਂ ਤੇ ਹੋਰ ਲੋੜੀਂਦੀ ਸਮੱਗਰੀ, ਕੋਈ ਖਾਣ ਨੂੰ, ਕੁਛ ਮੋਸਕੀਟੋ ਲਈ ਜਿੱਦਾਂ ਮੱਛਰ ਮਾਰਨ ਦੀਆਂ ਕੁਛ ਕੋਇਨ ਹੈਗੇ ਆ, ਉਹ ਵੀ ਦਿੱਤੇ ਜਾ ਰਹੇ ਆ, ਦਵਾਈਆਂ ਵੀ ਦਿੱਤੀਆਂ ਜਾ ਰਹੀਆਂ।
ਨਹੀਂ, ਉਹ ਕੁੜੀਆਂ ਵਾਸਤੇ, ਬੱਚਿਆਂ ਵਾਸਤੇ ਪੈਡ ਪੂਡ।
ਸੈਨੀਟਰੀ ਪੈਡ, ਸੈਨੀਟਰੀ ਪੈਡ ਦਿਓ। ਮੈਡਮ, ਆਓ ਬਾਹਰ।
ਨੈਪੀ ਨੂਪੀ ਬੱਚਿਆਂ
ਉਧਰ ਹੈ ਨਹੀਂ? ਆ ਲਓ ਜੀ, ਇੱਧਰ ਵੀ ਆ ਜਾਓ।
ਸੋ ਇੱਥੇ ਨਾਲ ਲੇਡੀਜ਼ ਡਾਕਟਰ ਵੀ ਇਹਨਾਂ ਕੋਲ ਮੌਜੂਦ ਨੇ।
50 ਉਹਨਾਂ ਦੇ
ਤੇ ਜਿਹੜੀਆਂ ਦਵਾਈਆਂ ਲੇਡੀਜ਼ ਨੂੰ ਚਾਹੀਦੀਆਂ ਆ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ।
ਇਹਦਾ ਬਟਨ ਨੱਪਿਓ, ਇਹਦਾ ਬਟਨ ਨੱਪਿਓ, ਬੰਦ ਕਰ ਦਿਓ। ਹਾਂ, ਇੱਧਰ ਬਟਨ ਹੋਣਾ, ਸਟਾਰਟ ਹੋ ਗਿਆ, ਬੰਦ ਕਰ ਦਿਓ।
ਲਿਫਾਫਾ।
ਹਾਂਜੀ, ਕੋਈ ਟਿਊਬ ਹੈ ਨਾ, ਤੁਸੀਂ ਕਹਿੰਦੇ ਸਾਡੇ ਬੜੇ ਜੀ ਹੈਗੇ ਤਾਂ।
ਹਾਂ, ਹਾਂ।
ਪੈਰਾਂ ਦੇ, ਆਹ ਲਓ ਪੈਰਾਂ ਦੇ। ਟਿਊਬ ਦਿਓ।
ਦੁਬਾਰਾ ਚਲਾਏ ਪਏ ਯਾਰ ਉਹ।
ਆਹ ਟਿਊਬ ਇੱਕ ਉਹ ਦਿਓ।